ਪੰਜਾਬੀਆਂ ਦੇ ਕਰਜ਼ੇ ਦੀ ਪੰਡ ਹੋਰ ਵੀ ਭਾਰੀ ਹੋ ਗਈ ਹੈ। Punjab ਦੀ ਮਾਨ ਸਰਕਾਰ ਨੇ ਨੌਂ ਸੌ ਇਕਤਾਲੀ ਕਰੋੜ ਰੁਪਏ ਦਾ ਕਰਜ਼ਾ ਹੋਰ ਚੁੱਕਿਆ ਹੈ ਤੇ ਸਿਰਫ ਨਵੰਬਰ ਮਹੀਨੇ ਦੇ ਵਿੱਚ ਹੀ Punjab ਦੀ ਭਗਵੰਤ ਮਾਨ ਸਰਕਾਰ ਨੇ ਚਾਰ ਹਜ਼ਾਰ ਚਾਰ ਸੌ ਪੰਜਾਹ ਕਰੋੜ ਰੁਪਏ ਦਾ ਕਰਜ਼ਾ ਚੁੱਕ ਲਿਆ। ਆਪਣੇ ਕਾਰਜਕਾਲ ਦੇ ਮਹਿਜ ਪੌਣੇ ਦੋ ਸਾਲਾਂ ਦੇ ਵਿੱਚ Punjab ਦੀ ਭਗਵੰਤ ਮਾਨ ਸਰਕਾਰ ਨੇ Punjab ਦੇ ਖਜ਼ਾਨੇ ਤੇ ਸੱਠ ਹਜ਼ਾਰ ਕਰੋੜ ਰੁਪਏ ਦੇ ਵਾਧੂ ਕਰਜ਼ੇ ਦਾ ਭਾਰ ਹੋਰ ਵਧਾਇਆ। ਦੁੱਖ ਦੀ ਗੱਲ ਤੇ ਰੋਸ਼ ਦੀ ਗੱਲ ਇਹ ਹੈ ਕਿ ਪਾਰਟੀ ਨੇ ਇਹ ਸਾਰਾ ਪੈਸਾ ਆਪਣੇ ਨਿੱਜੀ ਹਿੱਤਾਂ ਲਈ ਵਰਤਿਆ। ਇਹ ਸਭ ਕੁਝ ਕਹਿਣਾ ਹੈ shiromani akali dal ਦਾ, ਜਿਸ ਦੇ ਵੱਲੋਂ ਕਰਜ਼ੇ ਦੇ ਮੁੱਦੇ ਤੇ Punjab ਦੀ ਭਗਵੰਤ ਮਾਨ ਸਰਕਾਰ ਨੂੰ ਘੇਰਿਆ ਗਿਆ ਤੇ ਪੁੱਛਿਆ ਗਿਆ ਕਿ ਸਰਕਾਰ ਦੱਸੇ ਕਿ ਆਖਰ Punjab ਦੇ ਖਜ਼ਾਨੇ ਦੇ ਵਿੱਚੋਂ ਇਹ ਸੱਠ ਹਜ਼ਾਰ ਕਰੋੜ ਰੁਪਇਆ ਗਿਆ ਕਿੱਥੇ?
ਕਿ ਨੌਂ ਸੌ ਇਕਤਾਲੀ ਕਰੋੜ ਰੁਪਇਆ ਕੱਲ੍ਹ ਕਰਜ਼ਾ Punjab ਦੀ ਭਗਵੰਤ ਮਾਨ ਸਰਕਾਰ ਨੇ ਲਿੱਤਾ। ਇੱਕ ਮਹੀਨੇ ਦੇ ਅੰਦਰ ਚਾਰ ਹਜ਼ਾਰ ਚਾਰ ਸੌ ਪੰਜਾਹ ਕਰੋੜ ਰੁਪਇਆ ਲੈ ਲਿਆ। ਪਿਛਲੇ ਵੀਹ ਮਹੀਨਿਆਂ ਦੇ ਅੰਦਰ ਸੱਠ ਹਜ਼ਾਰ ਕਰੋੜ ਰੁਪਇਆ ਕਰਜ਼ਾ ਲੈ ਚੁੱਕੇ ਹੈ।
ਕੋਈ ਨਵੀਂ ਸੜਕ ਨਹੀਂ, ਕੋਈ ਨਵਾਂ ਏਅਰਪੋਰਟ ਨਹੀਂ, ਕੋਈ ਕਾਲਜ ਨਹੀਂ, ਕੋਈ ਯੂਨੀਵਰਸਿਟੀ ਨਹੀਂ, ਕੋਈ ਹਸਪਤਾਲ ਨਹੀਂ, ਕੋਈ ਡਿਸਪੈਂਸਰੀ ਨਹੀਂ, ਕੋਈ ਪਿੰਡਾਂ 'ਚ ਮੰਡੀ ਨਹੀਂ, ਕੋਈ ਰੂਰਲ ਲਿੰਕ ਰੋਡ ਨਹੀਂ, ਕੋਈ ਨਵੀਂ ਕੱਸੀ ਨਹੀਂ, ਕੋਈ ਨਵੀਂ ਨਹਿਰ ਨਹੀਂ। ਪੈਨਸ਼ਨ ਬੰਦ ਹੋਈ ਪਈ ਹੈ, ਸ਼ਗਨ ਸਕੀਮ ਬੰਦ ਹੋਈ ਪਈ ਹੈ।
ਹਜ਼ਾਰ ਕਰੋੜ ਚਾੜ੍ਹ ਕੇ ਕਰਜ਼ਾ ਕੱਲਾ ਕੀ ਕੰਮ ਕੀਤਾ? ਆਪਣੇ ਇਸ਼ਤਿਹਾਰ ਹਿੰਦੁਸਤਾਨ ਦੇ ਕੋਨੇ-ਕੋਨੇ 'ਚ ਕਰੋੜਾਂ ਰੁਪਈਆ ਇਸ਼ਤਿਹਾਰਾਂ ਤੇ ਲੈ ਆਪਣੀ ਪਾਰਟੀ ਨੂੰ ਤਗੜਾ ਕਰਨ ਵਾਸਤੇ, ਵੱਡੇ ਵੱਡੇ ਜੈਟ ਖਰੀਦੇ ਉਹਨਾਂ ਨੂੰ ਕੇਜਰੀਵਾਲ ਨੂੰ ਲਿਜਾਣ ਵਾਸਤੇ, ਕੱਲੇ ਲੁੱਟਣ ਦਾ ਕੰਮ ਕਰ ਰਹੇ। ਸੱਠ ਹਜ਼ਾਰ ਕਰੋੜ ਕੋਈ ਮਾਮੂਲੀ ਚੀਜ਼ ਨਹੀਂ ਹੈ।
ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਭਗਵੰਤ ਮਾਨ ਦਾ ਨਾਂ ਰੱਖਿਆ ਟੱਟੂ, ਤੇ ਟੱਟੂ ਕਦੋਂ ਤੋਂ ਘੋੜਿਆਂ ਦੇ ਸਵਾਲ ਪੁੱਛਣ ਲੱਗ ਗਏ, ਇਹ ਮੈਨੂੰ ਸਮਝ ਨਹੀਂ ਆਈ। ਤੇ ਜੇ ਘੋੜਿਆਂ ਦੀ ਦਗੜ ਦਗੜ ਹੋ ਰਹੀ ਹੈ, ਭਗਵੰਤ ਮਾਨ ਦੀ ਛਾਤੀ ਤੇ ਹੀ ਹੋ ਰਹੀ ਹੈ, ਅਸਰ ਕਰ ਰਹੀਆਂ ਉਹਦੇ ਤੇ ਗੱਲਾਂ। ਮੈਂ ਭਗਵੰਤ ਮਾਨ ਨੂੰ ਗੱਲ ਕਰਨੀ ਚਾਹੁੰਦਾ ਕਿ ਇਹ ਨਾ ਧਿਆਨ ਭਟਕਾਊ ਗੱਲਾਂ ਨਾ ਕਰ, ਤੂੰ ਇਧਰ ਉਧਰ ਕੀ ਨਾ ਬਾਤ ਕਰ, ਇਹ ਬਤਾ ਕਿ ਕਾ
ਇਹਨਾਂ ਨੂੰ ਤਾਂ ਫਿਕਰ ਨਹੀਂ ਹੈ, ਫਿਰ ਅਗਲੀ ਸਰਕਾਰ ਤੇ ਛੱਡ ਦੇਣਗੇ, ਆਹ ਤਾਂ ਲੁੱਟ ਕੇ ਚਲੇ ਜਾਣਗੇ।
ਇੱਕ ਪਾਸੇ ਆਮ ਆਦਮੀ ਪਾਰਟੀ ਦੀ ਸਰਕਾਰ ਹਰ ਰੋਜ਼ Punjab ਦੇ ਉੱਤੇ ਜਿਹੜੀ ਕਰਜ਼ੇ ਦੀ ਪੰਡ ਹੈ ਉਹਨੂੰ ਵੱਡੀ ਕਰਦੀ ਜਾ ਰਹੀ ਹੈ, ਉਹਨੂੰ ਭਾਰੀ ਕਰਦੀ ਜਾ ਰਹੀ ਹੈ। ਦੂਸਰੇ ਪਾਸੇ ਉਸ ਪੈਸੇ ਨਾਲ ਆਮ ਆਦਮੀ ਪਾਰਟੀ ਦਾ, ਅਰਵਿੰਦ ਕੇਜਰੀਵਾਲ ਦਾ, ਭਗਵੰਤ ਮਾਨ ਦਾ ਪ੍ਰਚਾਰ ਸਾਰੇ ਹਿੰਦੁਸਤਾਨ ਦੇ ਵਿੱਚ ਕੇਵਲ ਤੇ ਕੇਵਲ ਆਮ ਆਦਮੀ ਪਾਰਟੀ ਨੂੰ ਬਿਲਡ ਕਰਨ ਵਾਸਤੇ Punjab ਦੇ ਲੋਕਾਂ ਦੇ ਖਜ਼ਾਨੇ ਦਾ ਪੈਸਾ ਲਾਇਆ ਜਾ ਰਿਹਾ।
ਅੱਜ ਦੇ ਅਖਬਾਰ ਦੇ ਵਿੱਚ ਤੁਸੀਂ ਖਬਰ ਦੇਖੀ ਹੈ ਕਿ ਕੱਲ ਨੌ ਸੌ ਇਕਤਾਲੀ ਕਰੋੜ ਰੁਪਏ ਦਾ ਕਰਜ਼ਾ ਇਸ ਸਰਕਾਰ ਵੱਲੋਂ ਹੋਰ ਲਿੱਤਾ ਗਿਆ। ਮੈਂ ਡਾਟਾ ਕੱਢਿਆ, ਨੌ ਸੌ ਇਕਤਾਲੀ ਕਰੋੜ ਦਾ ਕਰਜ਼ਾ ਕੱਲ ਲੈ ਲਿਆ। ਕੇਵਲ ਨਵੰਬਰ ਦੇ ਮਹੀਨੇ 'ਚ ਚੁਤਾਲੀ ਸੌ ਪੰਜਾਹ ਕਰੋੜ ਰੁਪਏ ਦਾ ਕਰਜ਼ਾ ਇਸ ਸਰਕਾਰ ਨੇ ਚੱਕ ਲਿਆ ਤੇ ਇਸ ਨਵੰਬਰ ਤੱਕ ਜਦੋਂ ਦੀ ਸਰਕਾਰ ਬਣੀ ਹੈ, ਪੌਣੇ ਦੋ ਸਾਲਾਂ ਦੇ ਵਿੱਚ ਸੱਠ ਹਜ਼ਾਰ ਕਰੋੜ ਰੁਪਏ ਤੋਂ ਉੱਪਰ ਦਾ ਕਰਜ਼ਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਭਗਵੰਤ ਮਾਨ ਦੀ ਸਰਕਾਰ ਨੇ Punjab ਦੇ ਖਜ਼ਾਨੇ ਤੇ ਹੋਰ ਬੋਝ ਪਾਤਾ। ਸਰਕਾਰ ਬਣਨ ਤੋਂ ਪਹਿਲਾਂ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਦੇ ਸੀ ਕਿ Punjab ਨੂੰ ਕਰਜ਼ਾਈ ਕਰਤਾ, Punjab ਦੇ ਲੋਕਾਂ ਤੇ ਬੋਝ ਪਾਤਾ। ਇਹ ਜਿਹੜਾ ਕਰਜ਼ਾ ਲਈ ਜਾ ਰਿਹਾ ਹੈ, ਹਰ Punjab ਦੇ ਇਨਸਾਨ ਤੇ ਕਰਜ਼ਾ ਹੈ, ਇਹ ਇਹ ਲੋਕਾਂ ਦੀ ਪੈਸ ਜੇਬ ਚੋਂ ਪੈਸੇ ਜਾਣੇ ਹੈ। ਤੇ ਮੈਂ ਹੁਣ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ, ਹੁਣ ਕਿਹਦੀ ਜੇਬ ਚੋਂ ਜਾਣੇ ਆ? ਇਸ ਸਵਾਲ ਦਾ ਵੀ ਜਵਾਬ ਦੇ ਦੇਣ। ਤੇ ਵੱਡੀ ਗੱਲ ਇਹ ਤੁਸੀਂ ਦੇਖੋ, ਇਹ ਕਰਜ਼ਾ ਜਿਹੜਾ ਲਿੱਤਾ ਗਿਆ, ਇਹ ਪੈਸਾ ਜਾ ਕਿੱਥੇ ਰਿਹਾ, ਇਹ ਪੈਸੇ ਦੀ ਵਰਤੋਂ ਕਿਵੇਂ ਹੋ ਰਹੀ ਹੈ? Punjab ਦੇ ਵਿੱਚ ਜਿੰਨੀਆਂ ਸੋਸ਼ਲ ਵੈਲਫੇਅਰ ਦੀਆਂ ਸਕੀਮਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੀ ਸਰਕਾਰ ਨੇ ਚਲਾਈਆਂ ਸੀ, ਸਾਰੀਆਂ ਬੰਦ ਹੋ ਗਈਆਂ। ਕੋਈ ਨਵਾਂ ਡਿਵੈਲਪਮੈਂਟ ਦਾ ਪ੍ਰੋਜੈਕਟ Punjab ਦੇ ਵਿੱਚ ਨਹੀਂ ਆਇਆ। ਤੁਸੀਂ ਆਪ ਦੇਖ ਲਓ, ਤੁਰੇ ਫਿਰਦੇ ਤੁਸੀਂ ਵੀ ਹਰ ਰੋਜ਼ ਲੋਕਾਂ ਨੂੰ ਕਵਰ ਕਰਨ ਜਾਂਦੇ ਹੋ, ਕੋਈ ਨਵੀਂ ਸੜਕ ਨਹੀਂ, ਕੋਈ ਨਵਾਂ ਏਅਰਪੋਰਟ ਨਹੀਂ, ਕੋਈ ਕਾਲਜ ਨਹੀਂ, ਕੋਈ ਯੂਨੀਵਰਸਿਟੀ ਨਹੀਂ, ਕੋਈ ਹਸਪਤਾਲ ਨਹੀਂ, ਕੋਈ ਡਿਸਪੈਂਸਰੀ ਨਹੀਂ, ਕੋਈ ਪਿੰਡਾਂ 'ਚ ਮੰਡੀ ਨਹੀਂ, ਕੋਈ ਰੂਰਲ ਲਿੰਕ ਰੋਡ ਨਹੀਂ, ਕੋਈ ਨਵੀਂ ਕੱਸੀ ਨਹੀਂ, ਕੋਈ ਨਵੀਂ ਨਹਿਰ ਨਹੀਂ। ਪੈਨਸ਼ਨ ਬੰਦ ਹੋਈ ਪਈ ਹੈ, ਸ਼ਗਨ ਸਕੀਮ ਬੰਦ ਹੋਈ ਪਈ ਹੈ, ਕੰਪਨਸੇਸ਼ਨ ਜਿਹੜਾ ਮੁਆਵਜ਼ਾ ਕਿਸਾਨਾਂ ਨੂੰ ਦੇਣਾ ਸੀ ਉਹ ਬੰਦ ਹੋਇਆ ਪਿਆ ਹੈ, ਭਗਤ ਪੂਰਨ ਸਿੰਘ ਜਿਹੜੀ ਹੈਲਥ ਇੰਸ਼ੋਰੈਂਸ ਸਕੀਮ ਸੀ ਉਹ ਬੰਦ ਹੋਈ ਪਈ ਹੈ, ਸਾਈਕਲ ਬਾਦਲ ਸਾਹਿਬ ਦਿੰਦੇ ਸੀ ਬੱਚਿਆਂ ਨੂੰ, ਮੁਫਤ ਭਾਂਡੇ ਬਾਦਲ ਸਾਹਿਬ ਦਿੰਦੇ ਸੀ ਬੱਚਿਆਂ ਨੂੰ, ਸੇਵਾ ਕੇਂਦਰ, ਆਟਾ ਦਾਲ ਸਭ ਕੁਝ ਬੰਦ ਹੋਇਆ ਪਿਆ। ਨਵੀਂ ਸਕੀਮ ਚੱਲਦੀ ਕੋਈ ਨਹੀਂ, ਨਵਾਂ ਪ੍ਰੋਜੈਕਟ ਆ ਕੋਈ ਨਹੀਂ ਰਿਹਾ। ਫਿਰ ਇਹ ਸੱਠ ਹਜ਼ਾਰ ਕਰੋੜ ਰੁਪਈਆ ਗਿਆ ਕਿੱਥੇ? ਮੈਂ ਤੁਹਾਨੂੰ ਦੱਸਦਾ ਸੱਠ ਹਜ਼ਾਰ ਕਰੋੜ ਰੁਪਈਆ ਕਿੱਥੇ ਗਿਆ। ਆ ਪਿੱਛੇ ਜੇ ਉਦਾਹਰਨ ਦਿੰਨਾ ਤੁਹਾਨੂੰ, ਪੰਜ ਸਟੇਟਾਂ ਦੇ ਵਿੱਚ ਇਲੈਕਸ਼ਨ ਹੋਈ ਹੈ, ਮੱਧ ਪ੍ਰਦੇਸ਼, ਛੱਤੀਸਗੜ੍ਹ, ਰਾਜਸਥਾਨ, ਆਪਣਾ ਮਿਜ਼ੋਰਮ ਤੇ ਤੇਲੰਗਾਨਾ। ਇਹ ਪੰਜ ਸਟੇਟਾਂ ਦੇ ਵਿੱਚ ਆਮ ਆਦਮੀ ਪਾਰਟੀ ਦਾ ਪ੍ਰਚਾਰ ਕਰਨ ਵਾਸਤੇ ਹਜ਼ਾਰਾਂ ਕਰੋੜ ਰੁਪਈਆ Punjab ਸਰਕਾਰ ਨੇ Punjab ਦੇ ਖਜ਼ਾਨੇ ਚੋਂ Punjab ਦੇ ਲੋਕਾਂ ਦਾ ਪੈਸਾ ਲਾਇਆ ਹੈ।
ਜਿਹੜੇ ਹਰ ਰੋਜ਼ ਹੈਲੀਕਾਪਟਰ, ਹਵਾਈ ਜਹਾਜ਼ ਚਾਰਟਰ ਕੀਤੇ ਜਾਂਦੇ ਸੀ, ਕਦੇ ਛੱਤੀਸਗੜ੍ਹ 'ਚ ਪ੍ਰਚਾਰ ਕਰਨ ਵਾਸਤੇ, ਕਦੇ ਮੱਧ ਪ੍ਰਦੇਸ਼ 'ਚ ਪ੍ਰਚਾਰ ਕਰਨ ਵਾਸਤੇ, ਕਦੇ ਰਾਜਸਥਾਨ 'ਚ ਪ੍ਰਚਾਰ ਕਰਨ ਵਾਸਤੇ, ਉਹਦਾ ਪੈਸਾ Punjab ਦੇ ਖਜ਼ਾਨੇ 'ਚੋਂ ਜਾਂਦਾ ਸੀ, Punjab ਦੀਆਂ ਲੋਕਾਂ ਦੀਆਂ ਜੇਬਾਂ 'ਚੋਂ ਜਾਂਦਾ ਸੀ। ਮੈਂ ਤੁਹਾਨੂੰ ਉਦਾਹਰਣ ਦਿੰਨਾ ਆ, ਮੈਂ ਡਾਟਾ ਕੱਢਿਆ ਆ, ਇਕੱਲੇ ਨਵੰਬਰ ਮਹੀਨੇ ਦਾ ਹੈ। ਸਾਡੇ ਕੋਲੇ ਵੀ ਅਫਸਰ ਭੇਜ ਦਿੰਦੇ ਆ ਅਕਸਰ, ਦਸ ਸਾਲ ਅਸੀਂ ਵੀ ਸਰਕਾਰ 'ਚ ਰਹੇ ਹਾਂ। ਇਹ ਨਵੰਬਰ ਮਹੀਨੇ ਦਾ ਭਗਵੰਤ ਮਾਨ ਦਾ ਡਾਟਾ ਹੈ ਕਿ ਕਿੰਨੇ ਵਾਰੀ ਹੈਲੀਕਾਪਟਰ ਤੇ ਹਵਾਈ ਜਹਾਜ਼ ਵਰਤ ਕੇ, Punjab ਦੇ ਲੋਕਾਂ ਦਾ ਪੈਸਾ ਵਰਤ ਕੇ ਇਹ ਇਹ ਤਿੰਨੇ ਰਾਜਾਂ ਦੇ ਵਿੱਚ ਪ੍ਰਚਾਰ ਕਰਨ ਵਾਸਤੇ ਗਿਆ। ਇੱਕੀ ਨਵੰਬਰ ਤੱਕ ਦਾ ਹੈ, ਪਹਿਲੀ ਨਵੰਬਰ ਤੋਂ ਇੱਕੀ ਨਵੰਬਰ ਤੱਕ ਦਾ, ਕਿਉਂਕਿ ਇੱਕੀ ਨੂੰ ਫਿਰ ਮੈਨੂੰ ਲੱਗਦਾ ਕੋਡ ਲੱਗ ਕੇ ਤੇ ਪ੍ਰਚਾਰ ਬੰਦ ਹੋ ਗਿਆ ਸੀ। ਵੀਹ ਦਿਨਾਂ 'ਚ ਦਸ ਟ੍ਰਿਪ ਮਾਰੇ ਆ। ਪਹਿਲਾਂ ਇੱਥੋਂ ਜਾਂਦਾ ਸੀ, ਅਰਵਿੰਦ ਕੇਜਰੀਵਾਲ ਨੂੰ ਚੜਾਉਂਦਾ ਸੀ ਡਰਾਈਵਰ ਵਾਂਗੂ, ਫਿਰ ਅਰਵਿੰਦ ਕੇਜਰੀਵਾਲ ਨੂੰ ਚੜਾ ਕੇ, ਮੈਂ ਤੁਹਾਨੂੰ ਡੇਟਾਂ ਦੱਸ ਦਿੰਦਾ, ਦੋ ਨਵੰਬਰ ਨੂੰ ਮੱਧ ਪ੍ਰਦੇਸ਼ 'ਚ ਸਿੰਗਰੌਲੀ ਇਹਨਾਂ ਨੇ ਜਾ ਕੇ ਜੀ ਉੱਥੇ ਪ੍ਰਚਾਰ ਕੀਤਾ। ਤਿੰਨ ਨਵੰਬਰ ਨੂੰ ਛੱਤੀਸਗੜ੍ਹ 'ਚ ਅਕਲਤਾਰਾ ਕਨਸਟੀਟਿਊਐਂਸੀ ਹੈ, ਉੱਥੇ ਗਏ। ਚਾਰ ਨੂੰ ਕਵਾਰਦਾ ਗਏ ਛੱਤੀਸਗੜ੍ਹ 'ਚ, ਪੰਜ ਨੂੰ ਮਸਤੂਰੀ ਗਏ ਛੱਤੀਸਗੜ੍ਹ 'ਚ, ਅੱਠ ਨੂੰ ਫੇਰ ਮੱਧ ਪ੍ਰਦੇਸ਼ 'ਚ ਚਚੌਰਾ, ਨੌ ਨੂੰ ਮਰੀਨਾ, ਦਸ ਨੂੰ ਸੇਵੜਾ, ਚੌਦਾਂ ਨੂੰ ਕਟਾਂਗੀ ਤੇ ਇੱਕੀ ਤਰੀਕ ਨੂੰ ਤੇ ਵੀਹ ਤਰੀਕ ਨੂੰ ਰਾਜਸਥਾਨ 'ਚ ਥਾਣਾ ਗਜ਼ੀ ਤੇ ਨੀਮ ਕਾ ਥਾਣਾ। ਇਹ ਸਾਰੇ ਵੀਹ ਦਿਨਾਂ ਦੇ ਵਿੱਚ ਤੁਸੀਂ ਵੇਖ ਲਓ ਦਸ ਗੇੜੇ ਮਾਰੇ ਆ। Punjab ਦਾ ਹੈਲੀਕਾਪਟਰ ਵਰਤਿਆ ਗਿਆ, Punjab ਦੇ ਖਜ਼ਾਨੇ ਚੋਂ ਹਵਾਈ ਜਹਾਜ਼ ਕਿਰਾਏ ਤੇ ਲਿੱਤਾ ਗਿਆ ਤੇ ਜਿਹੜਾ ਸਿਕਿਉਰਿਟੀ ਦਾ ਅਮਲਾ ਪਹਿਲਾਂ ਪਹਿਲਾਂ ਮੁੱਖ ਮੰਤਰੀ ਦਾ ਜਾਂਦਾ ਹੈ, ਕਿਉਂਕਿ ਸਭ ਤੋਂ ਵੱਧ ਸਿਕਿਉਰਿਟੀ ਤਾਂ ਹੁਣ ਇਹ ਤਾਂ ਆਰਟੀਆਈ 'ਚ ਹੀ ਆ ਗਿਆ ਕਿ ਬਾਦਲ ਸਾਹਿਬ ਤੋਂ ਵੱਧ ਕੈਪਟਨ ਨੇ ਲਿੱਤੀ, ਕੈਪਟਨ ਤੋਂ ਵੱਧ ਭਗਵੰਤ ਮਾਨ ਲੈ ਗਿਆ। ਹੁਣ ਕਾਫਲਾ ਪੰਜਾਹ ਗੱਡੀਆਂ ਦਾ ਕਾਫਲਾ, ਪੰਜਾਹ ਗੱਡੀਆਂ 'ਚ ਤੁਸੀਂ ਵੇਖ ਲਓ ਤਿੰਨ ਚਾਰ ਸੌ ਪੁਲਿਸ ਵਾਲਾ, ਐਡਵਾਂਸ ਪਾਰਟੀ ਵੱਖ, ਉੱਥੇ ਜਾ ਕੇ ਰਹਿਣਾ, ਖਾਣਾ ਪੀਣਾ, ਪੰਜ ਸੌ ਬੰਦੇ ਦਾ ਪੰਜ ਸੌ ਗੱਡੀ ਦਾ ਤੇਲ ਜਾਣਾ। ਇਹ ਕਿੱਥੋਂ ਆਇਆ ਪੈਸਾ ਜੀ? Punjab ਦੇ ਲੋਕਾਂ ਦਾ ਪੈਸਾ ਇਹ। ਦਸ ਵਾਰੀ ਕੇਵਲ ਵੀਹ ਦਿਨਾਂ ਦੇ ਵਿੱਚ ਹਰ ਦੂਜੇ ਦਿਨ ਪ੍ਰਚਾਰ ਕਰਨ ਵਾਸਤੇ ਆਮ ਆਦਮੀ ਪਾਰਟੀ ਦਾ ਤੇ ਅਰਵਿੰਦ ਕੇਜਰੀਵਾਲ ਦਾ ਇਹ ਜਾਂਦੇ ਸੀ। ਸਾਰੇ ਐਮਐਲਏਆਂ ਦੀਆਂ ਡਿਊਟੀਆਂ ਲੱਗੀਆਂ ਸੀ, ਸਾਰੇ ਮੰਤਰੀਆਂ ਦੀਆਂ ਡਿਊਟੀਆਂ ਲੱਗੀਆਂ ਸੀ, ਸਾਰੇ ਚੇਅਰਮੈਨਾਂ ਦੀਆਂ ਸਰਕਾਰੀ ਗੱਡੀਆਂ ਜਿਹੜੀਆਂ ਇਹਨਾਂ ਨੇ ਵਰਤੀਆਂ ਤੇ ਤੇਲ ਵਰਤਿਆ, ਉਹਦਾ ਹਿਸਾਬ ਕੌਣ ਦੇਊਗਾ? ਹਜ਼ਾਰਾਂ ਕਰੋੜਾਂ ਦੇ ਇਹਨਾਂ ਸਟੇਟਾਂ ਦੇ ਵਿੱਚ ਅਖਬਾਰਾਂ ਦੇ ਇਸ਼ਤਿਹਾਰ ਦਿੱਤੇ ਗਏ, ਇਹਦੇ ਤੇ ਫੇਸਬੁੱਕ, ਗੂਗਲ, ਟਵਿੱਟਰ, ਜਿੰਨੇ ਵੀ ਸੋਸ਼ਲ ਮੀਡੀਆ ਪਲੇਟਫਾਰਮਸ ਹੈ, ਕਰੋੜਾਂ ਰੁਪਏ ਦੇ ਇਸ਼ਤਿਹਾਰ ਇਹਨਾਂ ਤੇ ਦਿੱਤੇ ਗਏ। ਇਹ Punjab ਦੇ ਖਜ਼ਾਨੇ ਦੀ ਜਿਹੜੀ ਲੁੱਟ ਹੋਈ ਹੈ, ਇਹਦੀ ਭਰਪਾਈ ਕੌਣ ਕਰੂਗਾ? ਤੇ ਰਿਜ਼ਲਟ ਵੇਖ ਲਓ ਤੁਸੀਂ, ਮੈਂ ਤੁਹਾਨੂੰ ਰਿਜ਼ਲਟ ਦੱਸਦਾ। ਪਹਿਲਾਂ ਤਾਂ ਇਹਨਾਂ ਦਾ ਹਾਸ ਹੋਏ ਨਹੀਂ। ਤਿੰਨ ਸਟੇਟਾਂ 'ਚ ਇਲੈਕਸ਼ਨ ਲੜੇ, ਦੋ ਸੌ ਪੰਦਰਾਂ ਹਲਕਿਆਂ 'ਚ ਲੜੇ, ਦੋ ਸੌ ਪੰਦਰਾਂ ਦੇ ਦੋ ਸੌ ਪੰਦਰਾਂ 'ਚ ਜ਼ਮਾਨਤਾਂ ਜ਼ਬਤ ਹੋਈਆਂ। ਦੋ ਸੌ ਪੰਦਰਾਂ ਦੇ ਦੋ ਸੌ ਪੰਦਰਾਂ 'ਚ ਨੋਟਾ ਨਾਲੋਂ ਘੱਟ ਵੋਟਾਂ ਇਹਨਾਂ ਨੂੰ ਪਈਆਂ। ਸੱਤਰ ਹਲਕੇ ਲੜੇ ਇਹ ਮੱਧ ਪ੍ਰਦੇਸ਼ 'ਚ, ਉੱਥੇ ਇਹਨਾਂ ਨੂੰ ਪਈ ਜੀ ਪੁਆਇੰਟ ਪੰਜ ਇੱਕ ਪਰਸੈਂਟ ਵੋਟ, ਇੱਕ ਪ੍ਰਤੀਸ਼ਤ ਤੋਂ ਵੀ ਅੱਧੀ। ਛੱਤੀਸਗੜ੍ਹ 'ਚ ਲੜੇ ਅਠਾਸੀ ਸੀਟਾਂ ਤੇ ਪੁਆਇੰਟ ਨੌਂ ਤਿੰਨ ਪਰਸੈਂਟ, ਤੇ ਰਾਜਸਥਾਨ 'ਚ ਲੜੇ ਸਤਵੰਜਾ ਸੀਟਾਂ ਤੇ ਪੁਆਇੰਟ ਤਿੰਨ ਅੱਠ ਪਰਸੈਂਟ ਵੋਟ। ਮਤਲਬ ਤੁਸੀਂ ਇਹ ਵੇਖੋ, ਇੱਕ ਪਰਸੈਂਟ ਵੀ ਕਿਤੇ ਟੱਚ ਨਹੀਂ ਕੀਤੇ। ਜ਼ਮਾਨਤਾਂ ਹਰ ਹਲਕੇ 'ਚ ਜ਼ਬਤ ਹੋਈਆਂ। ਤੇ ਮੇਰੇ ਕੋਲੇ ਤਾਂ ਉਹ ਵੀ ਡਾਟਾ ਹੈ ਕਿ ਜਿੱਥੇ ਜਿੱਥੇ ਮੁੱਖ ਮੰਤਰੀ ਨੇ ਤੇ ਅਰਵਿੰਦ ਕੇਜਰੀਵਾਲ ਨੇ ਜਾ ਕੇ ਪ੍ਰਚਾਰ ਕੀਤਾ, ਤੇ ਉੱਥੇ ਤਾਂ ਵੋਟਾਂ ਦੂਜੇ ਹਲਕਿਆਂ ਨਾਲੋਂ ਵੀ ਘੱਟ ਪਈਆਂ, ਕਿਤੇ ਦੋ ਸੌ ਪਈ ਹੈ, ਕਿਤੇ ਡੇਢ ਸੌ ਪਈ ਹੈ। ਪੰਜਾਹ ਲੱਖ ਰੁਪਏ ਦਾ ਤੁਸੀਂ ਜਾ ਕੇ ਪ੍ਰਚਾਰ ਕਰਦੇ ਹੋ। ਇੱਕ ਹਲਕੇ 'ਚ ਮੈਂ ਫੋਟੋ ਦੇਖ ਰਿਹਾ ਸੀ, ਇਹ ਗਏ ਆ ਦੋਵੇਂ ਜਾਣੇ, ਰੋਡ ਸ਼ੋਅ ਕੱਢ ਰਹੇ ਆ, ਪੰਜਾਹ ਲੱਖ ਰੁਪਈਆ ਲਾਤਾ ਉਸ ਗੇੜੇ ਤੇ, ਤੇ ਵੋਟਾਂ ਨਿਕਲੀਆਂ ਪਚਵੰਜਾ। ਤੁਸੀਂ ਦੱਸੋ, ਅਸਲ ਤਾਂ ਪੈਰ ਤੇ ਕੁਹਾੜੀ ਤਾਂ ਆਪ ਮਾਰ ਲਈ। ਪ੍ਰਚਾਰ ਕਰਨ ਜਾਂਦੇ ਸੀ, ਉੱਥੇ ਲੋਕਾਂ ਨੂੰ ਜਾ ਕੇ ਕਹਿੰਦੇ ਸੀ, Punjab ਮੇਂ ਫੋਨ ਕਰਕੇ ਪੁੱਛੋ ਕਾਮ ਕਿਤਨੇ ਹੋਏ ਐ। ਉਹਨਾਂ ਨੇ ਫੋਨ ਕਰ ਲਿਆ ਤੇ Punjab ਦੇ ਲੋਕਾਂ ਨੇ ਸੱਚ ਦੱਸਤਾ, ਤੇ ਫਿਰ ਵੋਟਾਂ ਤਾਂ ਇੰਨੀਆਂ ਹੀ ਨਿਕਲਣੀਆਂ ਸੀ ਜਿੰਨਾ Punjab 'ਚ ਕੰਮ ਹੋਇਆ। ਸੋ ਇਹ ਹਾਲਾਤ ਜਿਹੜੇ ਐ, ਇਹ ਵੇਖੋ, ਇਹ ਕੱਲੀ ਇਸ ਪ੍ਰੈਸ ਕਾਨਫਰੰਸ ਤੱਕ ਸੀਮਤ ਨਹੀਂ ਹੈ ਗੱਲ। ਇਹ ਇਸ ਇਸ਼ੂ ਤੇ ਵਕੀਲਾਂ ਨਾਲ ਵੀ ਰਾਏ ਕਰਾਂਗੇ, ਜੇ ਹਾਈ ਕੋਰਟ ਮੂਵ ਕਰਨਾ ਪਿਆ ਹਾਈ ਕੋਰਟ ਕਰਾਂਗੇ। ਕੋਈ ਸੈਂਟਰਲ, ਕੋਈ ਇੰਡੀਪੈਂਡੈਂਟ ਏਜੰਸੀ ਦੀ ਜਾਂਚ ਹੋਣੀ ਚਾਹੀਦੀ ਹੈ। Punjab ਦਾ ਪੈਸਾ ਹੈ ਜੀ ਇਹ, Punjab ਦੇ ਲੋਕਾਂ ਦਾ ਪੈਸਾ ਹੈ ਜੀ ਇਹ, Punjab ਦੇ ਲੋਕਾਂ ਦੀ ਭਲਾਈ ਵਾਸਤੇ ਲੱਗਣਾ ਚਾਹੀਦਾ ਹੈ, Punjab ਦੇ ਲੋਕਾਂ ਦੀ ਡਿਵੈਲਪਮੈਂਟ, Punjab ਦੀ ਡਿਵੈਲਪਮੈਂਟ ਵਾਸਤੇ ਲੱਗਣਾ ਚਾਹੀਦਾ ਹੈ। ਤੁਸੀਂ ਸੈਲਫ ਪ੍ਰਚਾਰ ਵਾਸਤੇ ਕਿੱਥੋਂ ਆਪਦੀ ਸਿਕਿਉਰਿਟੀ? ਅੱਜ ਭਗਵੰਤ ਮਾਨ ਜੀ ਜਾਂਦੇ ਆ, ਸੱਠ ਗੱਡੀਆਂ ਨਾਲ ਜਾਂਦੀਆਂ, ਮਾਤਾ ਜੀ ਜਾਂਦੇ ਆ, ਪੰਜਾਹ ਗੱਡੀਆਂ ਦਾ ਕਾਫਲਾ ਜਾਂਦਾ, ਸਤਿਕਾਰਯੋਗ ਇਹਨਾਂ ਦੇ ਧਰਮ ਪਤਨੀ ਜੀ ਜਾਂਦੇ ਆ, ਪੰਜਾਹ ਗੱਡੀਆਂ ਦਾ ਕਾਫਲਾ ਜਾਂਦਾ ਜੀ, ਭੈਣ ਜੀ ਜਾਂਦੇ ਆ, ਪੰਜਾਹ ਗੱਡੀਆਂ ਦਾ ਕਾਫਲਾ ਜਾਂਦਾ। ਇਹ ਕੋਈ ਤਰੀਕਾ ਯਾਰ? ਪਹਿਲਾਂ ਤਾਂ ਤੁਸੀਂ ਇਹ ਕਹਿੰਦੇ ਸੀ ਕਿ ਇਹਨਾਂ ਚੀਜ਼ਾਂ ਦੀ ਲੋੜ ਕੀ ਹੈ, ਅੱਜ ਅੱਜ ਫਿਰ ਇਹਨਾਂ ਦਾ ਹਾਲਾਤ ਕਿਉਂ ਬਦਲ ਗਏ?
ਜਿੰਨੀ ਬੁਰੀ ਤਰ੍ਹਾਂ ਨਾਲ ਇਹ ਤਿੰਨ ਸਟੇਟਾਂ ਦੇ ਵਿੱਚ ਆਮ ਆਦਮੀ ਪਾਰਟੀ ਨਕਾਰੀ ਗਈ ਹੈ, ਇਸ ਤੋਂ ਵੀ ਮਾੜੀ ਸਥਿਤੀ ਜਿਵੇਂ ਤੁਸੀਂ Punjab 'ਚ ਲੁੱਟ ਕਰ ਰਹੇ ਹੋ ਨਾ, ਇਸ ਤੋਂ ਵੀ ਮਾੜੀ ਸਥਿਤੀ ਤੁਹਾਡੀ Punjab 'ਚ ਹੋਣ ਵਾਲੀ ਹੈ ਦੋ ਹਜ਼ਾਰ ਚੌਦਾਂ ਦੀ ਚੋਣਾਂ 'ਚ। ਸੋ ਇਸ ਕਰਕੇ ਮੈਂ ਅੱਜ ਤੁਹਾਡੇ ਰਾਹੀਂ Punjab ਦੇ ਲੋਕਾਂ ਨੂੰ ਇਸ ਇਸ਼ੂ ਤੇ ਸੁਚੇਤ ਕਰਨਾ ਚਾਹੁੰਦਾ ਸੀ ਕਿ ਸੱਠ ਹਜ਼ਾਰ ਕਰੋੜ ਰੁਪਈਆ ਦੋ ਸਾਲਾਂ 'ਚ ਕਰਜ਼ਾ ਲੈ ਕੇ ਕੱਲੇ ਨਵੰਬਰ ਦੇ ਮਹੀਨੇ 'ਚ ਪੰਜ ਹਜ਼ਾਰ ਕਰੋੜ ਹੋਰ ਲੈ ਲਿਆ, ਇਹ ਤਾਂ ਵਾਧਾ ਹੀ ਤੁਰਿਆ ਜਾ ਰਿਹਾ। ਸੱਠ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਕੇਵਲ ਤੇ ਕੇਵਲ ਅਰਵਿੰਦ ਕੇਜਰੀਵਾਲ ਤੇ ਆਮ ਆਦਮੀ ਪਾਰਟੀ ਦੇ ਪ੍ਰਚਾਰ ਵਾਸਤੇ, ਉਹਨੂੰ ਬਿਲਡ ਕਰਨ ਵਾਸਤੇ ਨੈਸ਼ਨਲੀ। ਤੇ ਬਿਲਡ ਕਿੱਥੇ ਹੋ ਰਿਹਾ, ਉਹ ਤਾਂ ਆਪਣੇ ਸਾਹਮਣੇ ਹੀ ਹੈ, ਜ਼ਮਾਨਤਾਂ ਜ਼ਬਤ ਹੋ ਰਹੀਆਂ ਹਰ ਥਾਂ ਤੇ ਵਰਤਿਆ ਜਾ ਰਿਹਾ ਹੈ। ਤੇ ਇਹ ਜਿਵੇਂ ਆਮ ਆਦਮੀ ਪਾਰਟੀ ਦੇ ਲੀਡਰ ਕਹਿੰਦੇ ਹੁੰਦੇ ਸੀ, ਇਹਨਾਂ ਨੂੰ ਸਵਾਲ ਕਰੋ, ਪਿੰਡਾਂ ਚ ਆਉਂਦੇ ਆ, ਪਿੰਡਾਂ 'ਚ ਇਹਨਾਂ ਨੂੰ ਸਵਾਲ ਪੁੱਛੋ ਵੀ ਇਹ ਪੈਸਾ, ਇਹ ਜਿਹੜਾ ਕਰਜ਼ਾ ਹੈ, ਇਹ ਤੁਸੀਂ ਕਾਹਦੇ ਤੇ ਲਾ ਰਹੇ ਹੋ? ਪਿੰਡ ਵਾਲੇ ਜਿਹੜੇ ਪਿੰਡ ਚ ਆਉਣ, ਪੁੱਛਣ ਕਿ ਸਾਡੇ ਪਿੰਡ ਦੀ ਕੋਈ ਸੜਕ ਰਿਪੇਅਰ ਕੀਤੀ ਹੈ, ਕੋਈ ਨਵੀਂ ਸੜਕ ਬਣਾਈ ਹੈ, ਸਾਡੇ ਪਿੰਡ 'ਚ ਕੋਈ ਨਵਾਂ ਸੀਵਰੇਜ ਲਾਇਆ, ਸਾਡੇ ਪਿੰਡ ਦੇ ਵਿੱਚ ਕੋਈ ਮੰਡੀ ਦੀ ਰਿਪੇਅਰ ਹੋਈ ਹੈ। ਆਪਦੇ ਪਿੰਡ 'ਚ ਤੇ ਆਪਦੇ ਸ਼ਹਿਰ 'ਚ ਹੀ ਦੇਖ ਲਓ, ਉੱਥੇ ਘੇਰ ਕੇ ਇਹਨਾਂ ਨੂੰ ਸਵਾਲ ਪੁੱਛੋ। ਨੁਮਾਇੰਦੇ ਹੈ ਪਬਲਿਕ ਦੇ, ਤੁਸੀਂ ਚੁਣ ਕੇ ਭੇਜੇ ਹੈ, ਜਵਾਬਦੇਹ ਹੈ ਤੁਹਾਨੂੰ। ਸੋ ਇਹ ਸਾਰੀਆਂ ਗੱਲਾਂ ਇਹ ਦੇਣੀਆਂ ਪੈਣੀਆਂ। ਮੈਂ ਤੁਹਾਡੇ ਰਾਹੀਂ Punjab ਦੇ ਲੋਕਾਂ ਦੇ ਸਾਹਮਣੇ ਇਹ ਸੱਚੀ ਤਸਵੀਰ ਰੱਖਣੀ ਚਾਹੁੰਦਾ ਸੀ ਤਾਂ ਕਿ ਲੋਕ ਜਾਣੂ ਹੋਣ। ਸੁਚੇਤ ਬਹੁਤ ਹੈ ਲੋਕ ਹੁਣ, ਸੋਸ਼ਲ ਮੀਡੀਆ ਸਾਰੇ ਦੇਖਦੇ ਆ, ਬਟ ਫੈਕਟਸ ਐਂਡ ਫਿਗਰਸ ਨਾਲ ਮੈਂ ਰੱਖਣੀ ਚਾਹੁੰਦਾ ਸੀ। ਜਿਹੜਾ ਇਹ ਆਰਟੀਆਈ ਚ ਇਨਫੋਰਮੇਸ਼ਨ ਨਹੀਂ ਨਾ ਦਿੰਦੇ ਕਿ ਮੁੱਖ ਮੰਤਰੀ ਜੀ ਕਿੱਥੇ ਗਿਆ, ਕਿੰਨੇ ਵਾਰੀ ਜਹਾਜ਼ ਵਰਤਿਆ ਜੀ, ਸਿਕਿਉਰਿਟੀ ਹੈ ਜੀ, ਇਹ ਸਿਕਿਉਰਿਟੀ ਰੀਜ਼ਨਸ ਕਰਕੇ ਕਹਿ ਦਿੰਦੇ ਅਸੀਂ ਨਹੀਂ ਦੇ ਰਹੇ। ਕਾਹਦੀ ਸਿਕਿਉਰਿਟੀ ਹੈ ਜੀ? ਹੁਣ ਮੁੱਖ ਮੰਤਰੀ ਜਾ ਆਇਆ ਹੈ, ਮੁੜਿਆ ਆਇਆ ਤੇ ਹੁਣ ਕਾਹਦੀ ਸਿਕਿਉਰਿਟੀ ਥ੍ਰੈਟ ਰਹਿ ਗਿਆ? ਦੱਸ ਦਿਓ ਕਿੱਥੇ ਕਿੱਥੇ ਗਿਆ ਸੀ, ਕਿੰਨਾ ਪੈਸਾ ਲੱਗਿਆ, ਕਿੰਨਾ ਤੇਲ ਲੱਗਿਆ, ਉੱਥੇ ਕਿੰਨਾ ਖਰਚ ਹੋਇਆ। ਆ ਮੈਂ ਤੁਹਾਡੇ ਸਾਹਮਣੇ ਹੈ, ਇਹ ਵੀ ਮੈਨੂੰ ਕਿਸੇ ਉਸ ਮਹਿਕਮੇ ਦੇ ਅਫਸਰ ਨੇ ਹੀ ਦਿੱਤੀ ਹੈ ਜਾਣਕਾਰੀ, ਡੇਟ ਵਾਈਜ਼ ਹੈ ਮੇਰੇ ਕੋਲੇ ਪਿਛਲੇ ਛੇ ਮਹੀਨਿਆਂ ਦੀ। ਸੋ ਇਸ ਤੇ ਕੀ ਅਗਲੀ ਕਾਰਵਾਈ ਲੈਣੀ ਹੈ, ਪਾਰਟੀ ਵਿਚਾਰ ਕਰਕੇ ਤੇ ਅਗਲੀ ਕਾਰਵਾਈ ਕਰੇਗੀ।
ਸਰ, ਵੋਟਾਂ ਦੀ ਗੱਲ ਕੀਤੀ, ਉਹ ਤਾਂ ਕਹਿੰਦੇ ਆ ਵੀ ਤੁਸੀਂ ਮੰਨਦੇ ਹੋ, ਤੁਸੀਂ ਵਿਰੋਧੀ ਧਿਰ ਦੇ ਵਿੱਚ ਹੀ ਹੋ, ਉਹ ਕਹਿੰਦੇ ਆ ਕਿ ਜਿਹੜੀਆਂ ਮਸ਼ੀਨਾਂ ਉਹਨਾਂ ਦੇ ਵਿੱਚ ਗੜਬੜੀ ਹੋਈ ਹੈ, ਇੰਨੀ ਡਾਊਨ ਨਹੀਂ ਜਾ ਸਕਦੀ ਵੋਟ।
ਇਹ ਫਿਰ ਨਾ ਬੜੀ ਛੇਤੀ Punjab ਦੀਆਂ ਮਸ਼ੀਨਾਂ 'ਚ ਵੀ ਗੜਬੜੀ ਹੋਣ ਲੱਗੀ ਹੈ, ਕਿਉਂਕਿ ਇਦੋਂ ਵੀ ਡਾਊਨ ਜਾਣਾ। ਮੈਂ ਤਾਂ ਉਹ ਕਾਂਗਰਸ ਦੇ ਲੀਡਰਾਂ ਦੀ ਸੁਣ ਰਿਹਾ ਸੀ ਯਾਰ, ਕਮਲਨਾਥ ਤੇ ਦਿਗਵਿਜੇ ਸਿੰਘ ਦੀ, ਐਡੇ ਐਡੇ ਵਾਰੀ ਮੁੱਖ ਮੰਤਰੀ ਰਹਿ ਗਏ, ਸ਼ਰਮ ਨਹੀਂ ਆਉਂਦੀ ਯਾਰ ਉਹਨਾਂ ਨੂੰ ਵੀ। ਕਹਿੰਦੇ ਮਸ਼ੀਨਾਂ 'ਚ ਗੜਬੜੀ ਹੋ ਗਈ ਤੇ ਫਿਰ ਤੇਲੰਗਾਨਾ 'ਚ ਕਿਵੇਂ ਬਣ ਗਏ ਤੁਸੀਂ?
ਸੜਕ ਅਰਬੀ ਘੋੜੇ ਦੀ ਬੜੀ ਦਗੜ ਦਗੜ Punjab 'ਚ ਹੋ ਰਹੀ ਸੀ।
ਮੇਰੇ ਵੀਰ, ਮੈਂ ਨਹੀਂ ਉਹ ਗੱਲ ਕਹਿੰਦਾ। ਦੇਖੋ, ਮਜੀਠੀਆ ਸਾਹਿਬ ਨੇ ਵੀ ਗੱਲ ਆਖੀ ਸੀ, ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਭਗਵੰਤ ਮਾਨ ਦਾ ਨਾਂ ਰੱਖਿਆ ਟੱਟੂ, ਤੇ ਟੱਟੂ ਕਦੋਂ ਤੋਂ ਘੋੜਿਆਂ ਦੇ ਸਵਾਲ ਪੁੱਛਣ ਲੱਗ ਗਏ, ਇਹ ਮੈਨੂੰ ਸਮਝ ਨਹੀਂ ਆਈ। ਤੇ ਜੇ ਘੋੜਿਆਂ ਦੀ ਦਗੜ ਦਗੜ ਹੋ ਰਹੀ ਹੈ, ਭਗਵੰਤ ਮਾਨ ਦੀ ਛਾਤੀ ਤੇ ਹੀ ਹੋ ਰਹੀ ਹੈ, ਅਸਰ ਕਰ ਰਹੀਆਂ ਉਹਦੇ ਤੇ ਗੱਲਾਂ। ਮੈਂ ਭਗਵੰਤ ਮਾਨ ਨੂੰ ਗੱਲ ਕਰਨੀ ਚਾਹੁੰਦਾ ਕਿ ਇਹ ਨਾ ਧਿਆਨ ਭਟਕਾਊ ਗੱਲਾਂ ਨਾ ਕਰ, ਤੂੰ ਇਧਰ ਉਧਰ ਕੀ ਨਾ ਬਾਤ ਕਰ, ਇਹ ਬਤਾ ਕਿ ਕਾਫਲਾ।